ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 8.5 ਮੀਟਰ ਹੈ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਇਸ ਲੜ ਦੇ ਜਿਹੜੇ ਪੇਚ ਨੂੰ 7 ਪੇਚ ਆਉਂਦੇ ਹਨ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਉਸ ਲੜ ਨੂੰ ਲਗਾਉਣਾ ਹੈ। ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਮੋਟਾ ਕਰਕੇ ਇੱਕ ਵਾਰ ਤਹਾਂ ਤੋਂ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਇਹ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਜਿਹੜਾ ਉਤਲਾ ਪੇਜ ਆ ਉਹ ਬਣਾ ਕੇ ਉਸ ਲੜ ਨੂੰ ਜਿਹੜਾ ਅੰਗੂਠੇ ਦੀ ਮਦਦ ਨਾਲ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਇੱਕ ਵਾਰ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਲੜ ਨੂੰ ਫੇਰ ਤੋਂ ਉੱਤੋਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਸਫਾਈ ਦੇ ਵਿੱਚ ਕਰਕੇ ਉਸ ਲੜ ਨੂੰ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਉਸ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਮੋਟਾਈ ਆ ਗਈ ਉਹ ਤੁਸੀਂ ਸੈੱਟ ਕਰ ਲੈਣੀ ਹੈ। ਐਨ ਤੁਸੀਂ ਜਿਹੜਾ ਬੈਕ ਤੱਕ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਨਾ ਹੈ। ਐਨ ਬੈਕ ਤੱਕ ਉਸ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਨੇ ਕਰਕੇ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸ ਤਰ੍ਹਾਂ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਜਿਹੜਾ ਉਤਲਾ ਪੇਚ ਆ ਤੁਸੀਂ ਨੇ ਬਣਾ ਲੈਣਾ ਹੈ। ਇਸ ਲੜ ਨੂੰ ਵੀ ਉਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਡਬਲ ਫੋਲਡ ਕੀਤਾ ਸੀ, ਉਸ ਤਰ੍ਹਾਂ ਹੀ ਇਸ ਲੜ ਨੂੰ ਵੀ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਉੱਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਫਾਈ ਦੇ ਵਿੱਚ ਕਰਕੇ ਲਗਾਉਣਾ ਹੈ। ਐਨ ਤੁਸੀਂ ਜਿਹੜਾ ਬੈਕ ਤੱਕ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਦੀ ਮਦਦ ਨਾਲ ਫਾਸਲਾ ਤੇ ਜਿਹੜੀ ਮੋਟਾਈ ਹੈ ਇਹਦੀ ਸੈੱਟ ਕਰ ਲੈਣੀ ਹੈ। ਇਸ ਲੜ ਦੇ ਵਿੱਚ ਵੀ ਐਂ ਤੁਸੀਂ ਨੇ ਬੈਕ ਤੱਕ ਜਿਹੜਾ ਬਾਜ ਫੇਰਨਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰਕੇ ਇਹ ਜਿਹੜਾ ਬੈਕ ਤੱਕ ਬਾਜ ਫੇਰ ਕੇ ਇਸ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਅੰਦਰਲਾ ਪੱਲਾ ਹੋਊ ਉਸ ਨੂੰ ਉੱਤੇ ਚੱਕ ਕੇ ਉਸ ਲੜ ਨੂੰ ਜਿਹੜਾ ਉਤਲਾ ਪੇਚ ਉਸ ਲੜ ਦਾ ਬਣਾ ਕੇ ਇੱਕ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਇਸ ਲੜ ਨੂੰ ਜਿਹੜਾ ਇੱਕ ਵਾਰ ਮੋੜ ਕੇ ਇਸ ਲੜ ਨੂੰ ਖਿੱਚ ਕੇ ਇਸ ਲੜ ਨੂੰ ਫੇਰ ਦੁਬਾਰਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਇਸ ਲੜ ਨੂੰ ਐਨ ਜਿਹੜਾ ਤੁਸੀਂ ਨੇ ਬੈਕ ਤੱਕ ਸਾਫ਼ ਕਰਕੇ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬਾਜ ਫੇਰ ਲੈਣਾ ਹੈ। ਐਨ ਤੁਸੀਂ ਜਿਹੜੀ ਬੈਕ ਤੱਕ ਸਫਾਈ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ।
ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਜਿਹੜੇ ਪਹਿਲੇ ਲੜ ਲਗਾਏ ਸੀ ਉਸ ਤਰ੍ਹਾਂ ਤੁਸੀਂ ਨੇ ਇਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਇਸ ਲੜ ਨੂੰ ਜਿਹੜਾ ਇੱਧਰ ਪੱਲਾ ਉਹਦੇ ਨੇ ਅੱਗੇ ਤਹਾਂ ਫੋਲਡ ਕਰਕੇ ਤੇ ਇਸ ਲੜ ਦਾ ਵੀ ਜਿਹੜਾ ਉਤਲਾ ਪੇਚ ਉਹ ਬਣਾ ਕੇ ਇਸ ਲੜ ਨੂੰ ਵੀ ਜਿਹੜਾ ਅੰਗੂਠੇ ਦੀ ਮਦਦ ਨਾਲ ਫੋਲਡ ਕਰਕੇ ਇਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਉੱਤੋਂ ਜਿਹੜਾ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਇਸ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਤੁਸੀਂ ਜਿਹੜਾ ਬਾਜ ਫੇਰਨਾ ਹੈ। ਐਂ ਤੁਸੀਂ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਨੂੰ ਲਗਾਉਣਾ ਹੈ। ਐਨ ਜਿਹੜਾ ਸਾਫ਼ ਐਨ ਤੁਸੀਂ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ ਜਿਹੜਾ ਉਤਲਾ ਪੇਜ ਆ ਤੁਸੀਂ ਨੇ ਬਣਾ ਲੈਣਾ ਹੈ। ਉਤਲਾ ਪੇਜ ਬਣਾਉਣ ਤੋਂ ਬਾਅਦ ਇਸ ਲੜ ਨੂੰ ਅੰਗੂਠੇ ਦੀ ਮਦਦ ਨਾਲ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਖਿੱਚ ਕੇ ਫਿਰ ਇਸ ਲੜ ਨੂੰ ਹਲਕਾ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਉੱਤੋਂ ਜਿਹੜਾ ਇੱਕ ਲੜ ਨੂੰ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਇਸ ਲੜ ਦੀ ਵੀ ਸਫਾਈ ਹੈ ਜਿਹੜੀ ਤੁਸੀਂ ਨੇ ਚੰਗੀ ਤਰ੍ਹਾਂ ਪ੍ਰੋਪਰ ਕਰ ਲੈਣੀ ਹੈ। ਜਿਹੜਾ ਤੁਸੀਂ ਛੇਵਾਂ ਲੜ ਲਗਾਇਆ ਸੀ ਉਹਦੇ ਵਿੱਚ ਵੀ ਐਨ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਐਨ ਤੁਸੀਂ ਜਿਹੜਾ ਪ੍ਰੋਪਰ ਬਾਜ ਫੇਰ ਲੈਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਸੀਗਾ ਉਹਦੇ ਉੱਤੇ ਜਿਹੜਾ ਪੇਚ ਆ ਉਹਨੇ ਚੰਗੀ ਤਰ੍ਹਾਂ ਉਸ ਲੜ ਦਾ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਸੱਤਵਾਂ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਦਾ ਅੱਗੇ ਖਿੱਚ ਕੇ ਖਿੱਚਣ ਤੋਂ ਬਾਅਦ ਉਤਲਾ ਜਿਹੜਾ ਪੇਚ ਤੁਸੀਂ ਬਣਾ ਲੈਣਾ ਹੈ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਅੱਗੇ ਅੰਦਰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਉਤਲਾ ਪੇਚ ਬਣਾ ਕੇ ਜਿੱਥੋਂ ਤੁਸੀਂ ਛੇਵਾਂ ਲੜ ਲਗਾਇਆ ਸੀ ਉੱਥੋਂ ਜਿਹੜਾ ਸੱਤਵਾਂ ਲੜ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਜਿਹੜਾ ਉੱਤੋਂ ਚੰਗੀ ਤਰ੍ਹਾਂ ਇਸ ਲੜ ਨੂੰ ਫੋਲਡ ਮੋੜ ਦੇਣਾ ਹੈ। ਇਸ ਲੜ ਨੂੰ ਵੀ ਡਬਲ ਫੋਲਡ ਕਰ ਦੇਣਾ ਹੈ ਤੁਸੀਂ ਨੇ। ਐਨ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਲਗਾਉਣਾ ਹੈ। ਤੇ ਸਾਰੇ ਲੜਾਂ ਦਾ ਜਿਹੜਾ ਫਾਸਲਾ ਤੁਸੀਂ ਨੇ ਇੱਕੋ ਜਿਹਾ ਫਾਸਲਾ ਰੱਖਣਾ ਹੈ, ਕਿਸੇ ਲੜ ਦਾ ਵੀ ਜਿਹੜਾ ਤੁਹਾਡਾ ਫਾਸਲਾ ਉਹ ਵੱਧ ਘੱਟ ਨਹੀਂ ਹੋਣਾ ਚਾਹੀਦਾ।
ਜਿਹੜਾ ਤੁਸੀਂ ਸੱਤਵਾਂ ਲੜ ਲਗਾਇਆ, ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਉਣਾ ਹੈ। ਐਨ ਸਾਰੇ ਲੜਾਂ ਦੇ ਵਿੱਚ ਐਨ ਤੁਸੀਂ ਜਿਹੜਾ ਬਾਜ ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਫੇਰ ਲੈਣਾ ਹੈ। ਜਿਹੜਾ ਤੁਸੀਂ ਸੱਤਵਾਂ ਲੜ ਲਗਾਇਆ ਸੀ, ਉਸਦੇ ਜਿਹੜਾ ਸਾਈਡ ਤੇ ਉੱਤੋਂ ਤੁਸੀਂ ਇਸ ਲੜ ਦੀ ਜਿਹੜੀ ਚੰਗੀ ਤਰ੍ਹਾਂ ਸਫਾਈ ਆ ਉਹ ਤੁਸੀਂ ਕਰ ਲੈਣੀ ਹੈ। ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਜਿਹੜਾ ਕਲਗੀ ਲੜ ਦਾ ਜਿਹੜਾ ਪੱਗ ਪੈਣਾ ਉਹ ਤੁਸੀਂ ਨੱਕ ਦੀ ਸੇਧ 'ਚ ਲਗਾਉਣਾ ਹੈ। ਨੱਕ ਦੀ ਸੇਧ 'ਚ ਲਗਾਉਣ ਤੋਂ ਬਾਅਦ ਜਿਹੜਾ ਕਲਗੀ ਲੜ ਲਗਾਉਣਾ ਹੈ, ਕਲਗੀ ਲੜ ਦੀ ਜਿਹੜੀ ਪੂਣੀ ਆ ਚੰਗੀ ਤਰ੍ਹਾਂ ਜਿਹੜੀ ਤੁਸੀਂ ਖੋਲ੍ਹ ਲੈਣੀ ਹੈ। ਖੋਲ੍ਹਣ ਤੋਂ ਬਾਅਦ ਇੱਕ ਪੱਲਾ ਤੁਸੀਂ ਥੱਲੇ ਫੋਲਡ ਕਰਕੇ ਤੇ ਇੱਕ ਪੱਲਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਜਿਹੜਾ ਉੱਤਲਾ ਪੱਲਾ ਉਸ ਨੂੰ ਥੱਲੇ ਫੋਲਡ ਕਰ ਦੇਣਾ ਹੈ ਤੇ ਜਿਹੜਾ ਥੱਲੜਾ ਪੱਲਾ ਉਸ ਨੂੰ ਤਾਹਾਂ ਚੱਕ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਫਾਈ ਦੇ ਵਿੱਚ ਲਗਾਉਣਾ ਹੈ। ਇਹਦੇ ਲੜ ਦੇ ਜਿੰਨੇ ਵੀ ਵਿੱਚ ਵਾਲ ਹੋਣਗੇ ਤੁਸੀਂ ਨੇ ਉਹ ਕੱਢ ਲੈਣੇ ਹਨ। ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਇਆ, ਸੱਤਵਾਂ ਲੜ ਲਗਾਇਆ ਸੀ, ਉਹਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਲੈਣਾ ਹੈ। ਸੱਤਵੇਂ ਲੜ ਦੇ ਜਿਹੜਾ ਉਤਲੀ ਸਾਈਡ ਤੁਸੀਂ ਨੇ ਬਾਜ ਚੰਗੀ ਤਰ੍ਹਾਂ ਫੇਰ ਲੈਣਾ ਹੈ। ਬੈਕ ਤੱਕ ਲੜ ਦੇ ਵਿੱਚ ਜਿੰਨੇ ਵੀ ਵਾਲ ਹੋਣਗੇ ਤੁਸੀਂ ਚੰਗੀ ਤਰ੍ਹਾਂ ਕੱਢ ਲੈਣੇ ਹਨ। ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਪੱਗ ਪੈਨ ਦੇ ਥੱਲੇ 'ਚ ਲਿਆ ਕੇ ਲੜ ਨੂੰ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਚੰਗੀ ਤਰ੍ਹਾਂ ਸਾਰੇ ਲੜ ਥੱਲੇ ਪੱਗ ਪੈਨ ਥੱਲੇ 'ਚ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਕੇ ਲਗਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਉਹ ਸੈੱਟ ਕਰਕੇ ਲਗਾ ਦੇਣਾ ਹੈ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਨੋਕ ਦੇ ਕੋਲੋਂ ਦੱਬ ਦੇਣਾ ਹੈ। ਜਿਹੜੇ ਵੀਰਾਂ ਕਲਗੀ ਲੜ ਢਿੱਲਾ ਰਹਿ ਜਾਂਦਾ, ਤੁਸੀਂ ਉਸ ਲੜ ਦੇ ਉੱਤੇ ਜਿਹੜਾ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਹੋਏਗਾ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਉਹਦੇ ਨਾਲ ਸੈੱਟ ਕਰ ਲੈਣੀ ਹੈ। ਜਿਹੜਾ ਤੁਹਾਡਾ ਪਹਿਲਾ ਲੜ ਸੀ ਉਹਦੇ ਵਿੱਚ ਵੀ ਜਿਹੜਾ ਹਲਕਾ ਤੁਸੀਂ ਨੇ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਪੂਰੇ ਸਿਰ ਦੇ ਉੱਤੇ ਇਸ ਲੜ ਨੂੰ ਜਿਹੜਾ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਉਸਨੂੰ ਜਿਹੜਾ ਪੂਰੇ ਕਵਰ ਸਿਰ ਦੇ ਉੱਤੇ ਕਵਰ ਕਰਕੇ ਉਹ ਜਿਹੜਾ ਮੂੰਹ 'ਤੇ ਲੜ ਫੜਿਆ ਸੀ ਲੜ ਨੂੰ ਖਿੱਚ ਕੇ ਖਿੱਚ ਦੇਣਾ ਹੈ। ਖਿੱਚਣ ਤੋਂ ਬਾਅਦ ਤੁਸੀਂ ਨੇ ਪੂਰੇ ਸਿਰ ਨੂੰ ਫੇਰ ਇੱਕ ਵਾਰ ਕਵਰ ਕਰ ਲੈਣਾ ਹੈ। ਕਈ ਵਾਰ ਜਿਹੜਾ ਸਿਰ ਆ ਨੋਕ ਦੇ ਕੋਲੋਂ ਨੰਗਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਅੰਗੂਠਾ ਜਾਂ ਫਿਰ ਬਾਜ ਪਾ ਕੇ ਉਸ ਲੜ ਨੂੰ ਦੱਬ ਸਕਦੇ ਹੋ। ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਪ੍ਰੋਪਰ ਸਿਰ ਢੱਕ ਦੇਣਾ ਹੈ। ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੇ ਦੱਬ ਦੇਣਾ ਹੈ। ਜਿਹੜੇ ਵੀਰਾਂ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਨ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।